ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੱਚਖੰਡ ਸ਼੍ਰੀ ਹਜੂਰ ਸਾਹਿਬ ਜਥਾ ਕਮੇਟੀ ਵੱਲੋਂ ਇਹ ਜਿਹੜੀ ਯਾਤਰਾ 17ਵੀਂ ਜਾਰੀ ਆ, ਸ਼੍ਰੀ ਹਜੂਰ ਸਾਹਿਬ ਨੂੰ ਲੁਧਿਆਣਾ ਰੇਲਵੇ ਸਟੇਸ਼ਨ ਤੋਂ ਰਵਾਨਾ ਹੋ ਗਈ, ਜਿਸ ਦੇ ਵਿੱਚ ਨਾਨਕ ਝੀਰਾ, ਬਾਬਾ ਨਾਮਦੇਵ ਤੇ ਲੋਕਲ ਗੁਰਦੁਆਰਿਆਂ ਦੇ ਦਰਸ਼ਨ ਕਰਾਏ ਜਾਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਇਹ 17ਵਾਂ ਜੱਥਾ ਲੁਧਿਆਣਾ ਤੋਂ ਜਾ ਰਿਹਾ। 2009 ਤੋਂ ਸ਼ੁਰੂ ਹੋ ਕੇ ਹੁਣ ਤੱਕ ਸੇਵਾ ਭਾਵਨਾ ਨਾਲ ਹੀ ਕੀਤੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਤੁਹਾਡੇ ਵੱਲੋਂ ਕਿੱਦਾਂ ਹੋਰ ਵੀ ਸੇਵਾ ਚੱਲ ਰਹੀ ਹੈ ਸੰਸਥਾ ਵੱਲੋਂ, ਕਿੱਦਾਂ ਇਹ ਕੰਮ ਕੀਤੇ ਜਾ ਰਹੇ ਹੈ?
ਕੰਮ ਜਿਹੜੇ ਧਾਰਮਿਕ ਆ, ਸਾਰੇ ਸਾਰੇ ਧਾਰਮਿਕ ਕੀਤੇ ਜਾਂਦੇ ਆ।
ਲੋਕਾਂ ਨੂੰ ਕੀ ਮੈਸੇਜ ਦੋਗੇ ਤੁਹਾਡੇ ਵੱਲੋਂ?
ਦੇਖੋ, ਅੱਜ ਸੰਗਤਾਂ 175 ਜਾ ਰਹੀਆਂ, ਜੁੜਨ ਦਾ ਇਹੀ ਮੈਸੇਜ ਆ ਕਿ ਸੰਗਤਾਂ ਆਪੇ ਆ ਜਾਂਦੀਆਂ।
ਕਿੰਨੇ ਲੋਕ ਜਾ ਰਹੇ ਆ?
175 ਯਾਤਰੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਲੁਧਿਆਣਾ ਰੇਲਵੇ ਸਟੇਸ਼ਨ ਤੇ ਸੱਚਖੰਡ ਸ੍ਰੀ ਹਜੂਰ ਸਾਹਿਬ ਦਰਸ਼ਨ ਕਰਨ ਵਾਸਤੇ 175 ਸ਼ਰਧਾਲੂਆਂ ਦਾ ਜੱਥਾ ਜਾ ਰਿਹਾ। ਜਿਹੜੀ ਮਨੋਕਾਮਨਾ ਨਾਲ, ਜਿਹੜੀ ਭਾਵਨਾ ਨਾਲ, ਜਿਹੜੀ ਸ਼ਰਧਾ ਨਾਲ, ਜਿਹੜੀ ਮੰਨਤਾਂ ਮੰਗਣ ਵਾਸਤੇ ਜੱਥਾ ਜਾ ਰਿਹਾ, ਮੈਂ ਗੁਰੂ ਮਹਾਰਾਜ ਅੱਗੇ ਅਰਦਾਸ ਕਰਦਾ ਕਿ ਇਹਨਾਂ ਦੇ ਉੱਪਰ ਆਸ਼ੀਰਵਾਦ ਬਣਾਏ ਰੱਖਣ, ਸਾਰਿਆਂ ਦੀ ਜੋ ਭਾਵਨਾ ਨਾਲ ਜਾ ਰਹੇ ਨੇ ਉਹ ਪੂਰੀਆਂ ਕਰਨ ਮੁਰਾਦਾਂ। ਨਾਲ ਹੀ ਕੁਲਦੀਪ ਸਿੰਘ ਦੀਪਾ ਤੇ ਉਹਨਾਂ ਦੀ ਟੀਮ ਜਿਹੜੀ ਸੱਚਖੰਡ ਸ੍ਰੀ ਹਜੂਰ ਸਾਹਿਬ ਜੱਥਾ ਚਲਾ ਰਹੇ ਨੇ, ਪਿਛਲੇ 8 ਸਾਲ ਤੋਂ ਇਹ ਸ੍ਰੀ ਹਜੂਰ ਸਾਹਿਬ ਜੱਥੇ ਦੇ ਨਾਲ ਆਪ ਖੁਦ ਜਾ ਰਹੇ ਨੇ। ਮੈਂ ਅਰਦਾਸ ਕਰਦਾ ਗੁਰੂ ਮਹਾਰਾਜ ਜੀ ਅੱਗੇ ਕਿ ਇਹਨਾਂ ਦੇ ਉੱਪਰ ਵੀ ਆਸ਼ੀਰਵਾਦ ਬਣਾਈ ਰੱਖਣ ਤਾਂ ਕਿ ਇਸ ਸਮਾਜ ਦੀ ਸੇਵਾ ਜਿਹੜੀ ਹੈ ਉਹ ਜਾਰੀ ਰੱਖਣ।
ਕੀ ਵਧੀਆ ਮੈਸੇਜ ਜਾਊਗਾ ਲੋਕਾਂ ਨੂੰ, ਵਧੀਆ ਕੰਮ ਕਰ ਰਹੀ ਹੈ ਸੰਸਥਾ ਦੇ ਉੱਪਰ।
ਇਹ ਮੋਟੀਵੇਸ਼ਨ ਹੈ, ਇਨਸਪੀਰੇਸ਼ਨ ਹੈ ਬਾਕੀ ਸਮਾਜ ਵਾਸਤੇ, ਬਾਕੀ ਸੰਸਥਾਵਾਂ ਵਾਸਤੇ ਕਿ ਉਹ ਐਦਾਂ ਦੇ ਸਮਾਜਿਕ ਕੰਮ ਕਰਨ ਵਾਸਤੇ ਅੱਗੇ ਆਉਣ, ਇਨਸਪੀਰੇਸ਼ਨ ਲੈਣ ਇਹਨਾਂ ਤੋਂ ਤੇ ਅੱਗੇ ਆਉਣ।